ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਭੈ ਵਿੱਚ ਪਵਨ ਵਹਿ ਸਦ ਵਾਉ, ਭੈ ਵਿੱਚ ਚੱਲੇ ਲਖ ਦਰਿਆਉ। ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦਬੀ ਭਾਰ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਢਾਂ ਨ ਆਕਾਸ਼। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੇ ਜਾਵੇ ਪੂਰ। ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸਚ ਏਕ। ਮਹਿਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ, ਹੋਰ ਕੇਤੇ ਰਾਮ ਰੁਵਾਲ। ਕੇਤੀਆਂ ਕਣ ਕਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨੱਚੇ ਮੰਗਤੇ ਗਿੜਮਿੜ ਪੂਰੇ ਤਾਲ। ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ, ਗਾਵੇਂ ਰਾਜੇ ਰਾਣੀਆਂ ਬੋਲੇ ਆਲ ਪਤਾਲ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ। ਜਿਤ ਤਨ ਪਾਈਏ ਨਾਨਕਾ, ਸੇ ਤਨ ਹੋਵੇ ਛਾਰ। ਗਿਆਨ ਨ ਗੱਲੀਂ ਢੂੰਢੀਐ, ਕਥਨਾ ਕਰੜਾ ਸਾਰ। ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਪੌੜੀ। ਨਦਰ ਕਰੇ ਜੇ ਆਪਣੀ, ਤਾਂ ਨਦਰੀ ਸਤਿਗੁਰ ਪਾਇਆ। ਇਹ ਜੀਉ ਬੋਤੇ ਜਨਮ ਭਰਮਿਆ, ਤਾਂ ਸਤਿਗੁਰ ਸ਼ਬਦ ਸੁਨਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਸਤਿਗੁਰ ਮਿਲਿਆ ਸਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ। ਜਿਨ ਸੱਚੋ ਸੱਚ ਬੁਝਾਇਆ, ਜਿਨ ਸੱਚੋ ਸੱਚ ਬੁਝਾਇਆ। ਸ਼ਲੋਕ ਮਹਿਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦਾ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਚਾਰਨ ਕੀਤਾ ਹੋਇਆ। ਭੈ ਵਿੱਚ ਪਵਨ ਵਹਿ ਸਦ ਵਾਉ, ਸਦਾ ਵਾਸਤੇ ਇਹ ਪਵਨ ਜਿਹੜੀ ਵਗਦੀ ਪਈ ਹੈ, ਇਹ ਰੱਬ ਦੇ ਭੈ ਡਰ ਵਿੱਚ ਹੈ। ਉਹਦੀ ਰਜ਼ਾ ਵਿੱਚ ਤੁਰ ਕੇ, ਉਹਦੇ ਭੈ ਭਾਵਨਾ ਵਿੱਚ ਰਹਿ ਕੇ ਇਹ ਵਗਦੀ ਹੈ। ਇਸ ਨੂੰ ਹੁਕਮ ਹੈ, ਰੱਬੀ ਹੁਕਮ, ਰੱਬੀ ਡਰ। ਭੈ ਵਿੱਚ ਚੱਲੇ ਲੱਖ ਦਰਿਆਓ, ਰੱਬੀ ਭੈ ਵਿੱਚ ਹੀ ਲੱਖਾਂ ਹੀ ਦਰਿਆ ਵਗ ਰਹੇ ਹਨ। ਇੱਥੇ ਭੈ ਤੋਂ ਭਾਵ ਹੈ ਰੱਬੀ ਹੁਕਮ ਦੀ ਪਾਲਣਾ ਕਰਨੀ, ਰੱਬੀ ਨਿਯਮ ਦੀ ਪਾਲਣਾ ਕਰਨੀ, ਰੱਬ ਵੱਲੋਂ ਮਿਲੀ ਜੋ ਡਿਊਟੀ ਕਾਰ ਹੈ ਉਸ ਨੂੰ ਨਿਭਾਉਣਾ। ਭੈ ਵਿੱਚ ਅਗਨ ਕੱਢੈ ਬੇਗਾਰ, ਰੱਬ ਦੇ ਡਰ ਵਿੱਚ ਹੀ ਅੱਗ ਵੀ ਜਿਹੜੀ ਹੈ ਇਹ ਆਪਣਾ ਕਾਰ, ਇਹ ਵਗਾਰ ਜੋ ਇਸ ਨੂੰ ਪਾਈ ਗਈ ਹੈ, ਇਹ ਕਰ ਰਹੀ ਹੈ ਆਪਣੇ ਕੰਮ। ਕਿਤੇ ਇਨਸਾਨ ਦੇ ਕੰਮ ਆ ਰਹੀ ਹੈ, ਕਿਤੇ ਕਿਸੇ ਚੀਜ਼ ਨੂੰ ਸਾੜ ਕੇ ਭਸਮ ਕਰਨ ਦੇ ਕੰਮ ਕਰ ਰਹੀ ਹੈ। ਇਸ ਤੋਂ ਰੱਬ ਵੱਲੋਂ ਇਸ ਨੂੰ ਹੁਕਮ ਹੈ, ਰੱਬ ਦੇ ਡਰ ਵਿੱਚ ਕਰ ਰਹੀ ਹੈ। ਭੈ ਵਿੱਚ ਧਰਤੀ ਦਬੀ ਭਾਰ, ਇਹ ਧਰਤੀ ਜਿਹਦੇ ਉੱਤੇ ਇਤਨਾ ਭਾਰ ਹੈ ਸਾਗਰਾਂ, ਸਮੁੰਦਰਾਂ, ਪਹਾੜਾਂ, ਜੀਵਾਂ, ਬਨਸਪਤੀ ਦਾ, ਇਹ ਸਭ ਉਸ ਰੱਬ ਦੇ ਹੁਕਮ ਵਿੱਚ ਇਤਨਾ ਭਾਰ ਉਠਾ ਕੇ ਚੱਲਦੀ, ਰੱਬੀ ਹੁਕਮ ਵਿੱਚ ਹੀ ਇਹ ਹਵਾ ਵਿੱਚ ਉੱਡ ਰਹੀ ਹੈ ਔਰ ਇਤਨਾ ਭਾਰ ਚੁੱਕ ਕੇ ਇਹ ਘੁੰਮ ਰਹੀ ਹੈ।
ਭੈ ਵਿੱਚ ਇੰਦ ਫਿਰੈ ਸਿਰ ਭਾਰ। ਇੰਦ ਫਿਰੈ ਸਿਰ ਭਾਰ ਤੋਂ ਭਾਵ ਹੈ ਬੱਦਲ ਜਿਹੜੇ ਨੇ, ਪਾਣੀ ਜਿਹੜਾ ਹੇਠੋਂ ਉੱਪਰ ਉਲਟਾ ਹੋ ਕੇ ਭਾਪ ਦੇ ਰੂਪ ਵਿੱਚ, ਬੱਦਲਾਂ ਦੇ ਰੂਪ ਵਿੱਚ ਉਲਟਾ ਹੋ ਕੇ ਸਿਰ ਭਾਰ ਫਿਰਦਾ ਪਿਆ। ਇੰਦ ਇੰਦ ਭਾਵ ਹੈ ਕਿ ਕੋਈ ਇੰਦਰ ਨੂੰ ਵਰਖਾ ਦਾ ਰਾਜਾ ਦੇਵਤਾ ਮੰਨਿਆ ਗਿਆ ਸੀ ਤੇ ਉਸ ਨੂੰ ਇੱਕ ਮੁਹਾਵਰੇ ਦੇ ਤੌਰ ਤੇ ਵਰਤ ਕੇ ਗੁਰੂ ਜੀ ਕਹਿ ਰਹੇ ਨੇ ਕਿ ਇਹ ਬੱਦਲ ਜਿਹੜੇ ਨੇ ਉਲਟੇ ਸਿਰ ਹੋ ਕੇ ਇਹ ਫਿਰ ਰਹੇ ਨੇ। ਭੈ ਵਿੱਚ ਰਾਜਾ ਧਰਮ ਦੁਆਰ, ਉਹ ਧਰਮ ਦਾ ਰਾਜ ਜੋ ਰੱਬੀ ਨਿਯਮ ਹੈ, ਉਹ ਵੀ ਰੱਬ ਦੇ ਹੁਕਮ ਵਿੱਚ ਹੈ। ਰੱਬੀ ਨਿਯਮ, ਰੱਬੀ ਹੁਕਮ ਅਨੁਸਾਰ ਹੀ, ਰੱਬੀ ਭੈ ਭਾਵਨੀ ਵਿੱਚ ਹੀ ਉਹ ਹੁਕਮ ਕੰਮ ਕਰਦਾ ਹੈ, ਉਹ ਰਜ਼ਾ ਕੰਮ ਕਰਦੀ ਹੈ। ਉਹ ਧਰਮ ਨਿਆਂ ਜੋ ਕਰਨ ਵਾਲਾ ਹੈ, ਉਹ ਕਰਦਾ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਚੰਦ ਸੂਰਜ, ਇਹ ਜੋ ਗ੍ਰਹਿ ਨੇ, ਇਹ ਵੀ ਰੱਬ ਦੇ ਭੈ ਵਿੱਚ ਇਹ ਵਿਚਰ ਰਹੇ ਨੇ, ਇਹ ਵੀ ਆਪਣੇ ਭੈ ਵਿੱਚ ਆਪਣੀ ਡਿਊਟੀ ਜਿਹੜੀ ਪੂਰੀ ਕਰ ਰਹੇ ਨੇ। ਕੋਹ ਕਰੋੜੀ ਚਲਤ ਨਾਥ, ਇਹ ਕਰੋੜਾਂ ਮੀਲ ਦਾ ਸਫ਼ਰ ਤੈਅ ਕਰਦੇ ਨੇ। ਇਹਨਾਂ ਦੇ ਚੱਲਣ ਦਾ ਕੋਈ ਅੰਤ ਨਹੀਂ, ਕਦੋਂ ਤੋਂ ਤੁਰ ਰਹੇ ਨੇ ਤੇ ਕਿੰਨੀ ਦੇਰ ਇਹ ਤੁਰ ਰਹੇ ਨੇ ਤੇ ਕਿੰਨਾ ਤੁਰ ਚੁੱਕੇ ਨੇ। ਉਹ ਕਹਿੰਦੇ ਨੇ ਜੀ ਸਨ is stationary, ਸੂਰਜ ਖੜ੍ਹਾ ਹੈ, ਲੇਕਿਨ ਇੱਥੇ ਗੁਰੂ ਸਾਹਿਬ ਤਾਂ ਕਹਿ ਰਹੇ ਨੇ ਸੂਰਜ ਵੀ ਚੱਲਦਾ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾਥ, ਦੋਵਾਂ ਲਈ ਇੱਕ ਦੋਏ ਕਰੋੜਾਂ ਮੀਲ ਚੱਲਦੇ ਨੇ। ਤੋ ਕਹਿੰਦੇ ਨੇ ਹੁਣ ਤੇ ਸਾਇੰਸ ਇਹ ਗੱਲ ਮੰਨਣੀ ਸ਼ੁਰੂ ਹੋ ਗਈ ਕਿ ਸੂਰਜ ਜਿਹੜਾ ਹੈ, ਇਹਦੇ ਦੁਆਲੇ ਚੰਦਰਮਾ, ਜ਼ਮੀਨ ਘੁੰਮਦੀ ਹੈ, ਪਰ ਸੂਰਜ ਇਹਨਾਂ ਦੁਆਲੇ ਨਹੀਂ ਘੁੰਮਦਾ, ਲੇਕਿਨ ਆਪਣੇ ਕਿਸੇ ਮੇਜ਼ ਦੇ ਗਿਰਦ ਇਹ ਵੀ ਘੁੰਮਦਾ ਹੈ, ਖੜ੍ਹਾ ਇਹ ਵੀ ਨਹੀਂ ਹੈ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਬੜੇ ਬੜੇ ਸਿੱਧ ਪੁੱਗੇ ਹੋਏ ਯੋਗੀ ਤੇ ਬੁੱਧ ਵਰਗੇ ਤੇ ਦੇਵ ਦੇਵਤਾ ਸੁਭਾਅ ਇਨਸਾਨ, ਸੁਰਨਾਥ ਦੇਵਤਿਆਂ ਦੇ ਜਿਹੜੇ ਨਾਥ ਹੁੰਦੇ ਸਨ, ਇਹਨਾਂ ਦੇ ਆਗੂ, ਇਹ ਵੀ ਸਾਰੇ ਰੱਬ ਦੀ ਡਰ ਭੈ ਭਾਵਨੀ ਵਿੱਚ ਹੀ ਉਹਦੀ ਬੰਦਗੀ ਵਿੱਚ ਲੱਗੇ ਹੋਏ ਨੇ। ਭੈ ਵਿੱਚ ਅਡਾਣੇ ਆਕਾਸ਼, ਤੇ ਇਹ ਜਿਹੜੇ ਸਾਰੇ ਸਿਰ ਤੇ ਆਕਾਸ਼ ਤਾਣੇ ਹੋਏ ਨੇ, ਇਹ ਵੀ ਰੱਬ ਦੇ ਹੁਕਮ ਵਿੱਚ ਹੀ ਨੇ। ਭੈ ਵਿੱਚ ਜੋਧ ਮਹਾਬਲ ਸੂਰ, ਬੜੇ ਬੜੇ ਯੋਧੇ ਮਹਾਬਲੀ ਸੂਰਮੇ, ਇਹ ਰੱਬ ਦੀ ਭੈ ਭਾਵਨੀ ਚ ਨੇ। ਭਾਵ ਉਹਨਾਂ ਦੀ ਸ਼ਕਤੀ, ਉਹਨਾਂ ਦੀ ਤਾਕਤ, ਬਲ ਰੱਬ ਤੋਂ ਬਾਹਰ ਨਹੀਂ ਹੈ। ਪ੍ਰਭੂ ਦਾ ਬਖਸ਼ਿਆ ਭੈ ਬਲ ਹੈ ਜਿਸ ਦੇ ਆਸਰੇ ਉਹ ਇੰਨੇ ਬਲਵਾਨ ਤੇ ਮਹਾਬਲੀ ਯੋਧੇ ਅਖਵਾਉਂਦੇ ਹਨ। ਭੈ ਵਿੱਚ ਆਵੇਂ ਜਾਵੇਂ ਪੂਰ, ਤੇ ਪੂਰਾਂ ਦੇ ਪੂਰ ਇਹ ਜੀਵ ਦੁਨੀਆ ਤੇ ਆ ਰਹੇ ਨੇ, ਜਾ ਰਹੇ ਨੇ। ਇਹ ਸਭ ਉਸ ਰੱਬ ਦੀ ਭੈ ਭਾਵਨਾ 'ਚ ਉਹ ਭੇਜਦਾ ਹੈ ਤੇ ਆਉਂਦੇ ਨੇ, ਉਹ ਵਾਪਸ ਲੈ ਜਾਂਦਾ ਤੇ ਵਾਪਸ ਚਲੇ ਜਾਂਦੇ ਨੇ, ਪੂਰਾਂ ਦੇ ਪੂਰ। ਮਤਲਬ ਸਭ ਕੁਝ ਉਸ ਪ੍ਰਭੂ ਦੇ ਕੰਟਰੋਲ ਵਿੱਚ ਹੈ, ਪ੍ਰਭੂ ਦੇ ਹੁਕਮ ਵਿੱਚ ਬੱਝਾ ਹੋਇਆ, ਉਹਦੇ ਭੈ ਭਾਵਨਾ ਵਿੱਚ ਚੱਲ ਰਿਹਾ। ਸਗਲਿਆਂ ਭਉ ਲਿਖਿਆ ਸਿਰਲੇਖ, ਸਾਰੇ ਜੀਵਾਂ ਦੇ ਸਿਰ ਉੱਤੇ ਮਾਨੋ ਇਹ ਡਰ ਰੂਪੀ ਲੇਖ ਲਿਖਿਆ ਹੋਇਆ ਕਿ ਉਹ ਕੁਦਰਤ ਤੋਂ ਆਕੀ ਨਹੀਂ ਹੋ ਸਕਦੇ। ਜਿਹੜੇ ਆਕੀ ਹੁੰਦੇ ਨੇ ਉਹ ਸਜ਼ਾ ਦੇ ਭਾਗੀ ਬਣ ਜਾਂਦੇ ਨੇ, ਫਿਰ ਦੁਖੀ ਹੁੰਦੇ ਨੇ, ਉਹਨਾਂ ਦਾ ਜੀਵਨ ਸੁਖਮਈ ਨਹੀਂ ਰਹਿੰਦਾ। ਰੱਬ ਦੇ ਹੁਕਮ ਵਿੱਚ ਸਾਰਿਆਂ ਨੂੰ ਤੁਰਨਾ ਪੈਂਦਾ, ਜਿਹੜਾ ਤੁਰਦਾ ਹੈ ਉਹ ਸਫਲ ਹੈ। ਨਾਨਕ ਨਿਰਭਉ ਨਿਰੰਕਾਰ ਸਚ ਏਕ, ਸਿਰਫ ਇੱਕ ਪਰਮਾਤਮਾ ਆਪ ਹੈ ਜਿਹੜਾ ਨਿਰਭਉ ਹੈ, ਉਸ ਨੂੰ ਕਿਸੇ ਦਾ ਕੋਈ ਡਰ ਨਹੀਂ, ਕਿਉਂਕਿ ਉਹਦੇ ਬਰਾਬਰ ਦੀ ਕੋਈ ਹਸਤੀ ਹੀ ਨਹੀਂ ਜੋ ਉਸ ਨੂੰ ਕਿਸੇ ਗੱਲ ਦਾ ਚੈਲੰਜ ਕਰ ਸਕੇ, ਉਸ ਨੂੰ ਡਰਾ ਸਕੇ। ਇਸ ਲਈ ਉਹ ਨਿਡਰ ਹੈ, ਉਹਦੇ ਬਰਾਬਰ ਦਾ ਕੋਈ ਹੈ ਹੀ ਨਹੀਂ ਹੈ, ਕੇਵਲ ਇੱਕ ਪਰਮਾਤਮਾ। ਬਾਕੀ ਸਾਰੀ ਦੁਨੀਆ ਡਰ ਵਿੱਚ ਹੈ, ਉਸ ਦੇ ਅਧੀਨ ਹੈ, ਪ੍ਰਭੂ ਕਿਸੇ ਦੇ ਅਧੀਨ ਨਹੀਂ।
ਮਹਿਲਾ ਪਹਿਲਾ, ਇਹ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦਾ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰੁਵਾਲ। ਇੱਕ ਪਰਮਾਤਮਾ ਹੀ ਨਿਰਭਉ, ਉਹ ਨਿਰੰਕਾਰ ਜਿਹੜੀ ਜੋਤ ਹੈ ਉਹ ਨਿਰਭਉ ਹੈ, ਉਹਨੂੰ ਕੋਈ ਡਰ ਨਹੀਂ ਹੈ। ਬਲ ਬਲਕਿ ਹੋਰ ਕੇਤੇ ਰਾਮ ਵਰਗੇ ਜਿਨ੍ਹਾਂ ਨੂੰ ਲੋਕ ਪਰਮਾਤਮਾ ਕਰਕੇ ਪੂਜਦੇ ਨੇ, ਇਹ ਉਹਦੇ ਚਰਨਾਂ ਦੀ ਧੂੜ ਦੇ ਬਰਾਬਰ ਹਨ, ਉਸ ਨਿਰੰਕਾਰ ਦੇ ਸਾਹਮਣੇ ਕੁਝ ਵੀ ਨਹੀਂ, ਧੂੜ ਸਮਾਨ ਹਨ। ਭਾਵ ਇਹ ਵੀ ਡਰ ਵਿੱਚ ਹੀ ਨੇ। ਕੇਤਿਆਂ ਕਾਨ ਕਹਾਣੀਆਂ ਕੇਤੇ ਵੇਦ ਵਿਚਾਰ, ਤੇ ਕਾਨ ਕ੍ਰਿਸ਼ਨ ਵਰਗਿਆਂ ਦੀਆਂ ਕਹਾਣੀਆਂ, ਕਥਾ, ਵਾਰਤਾਵਾਂ ਕਿੰਨੀਆਂ ਹੀ ਨੇ ਔਰ ਵੇਦਾਂ ਦੀ ਵਿਚਾਰ, ਇਹ ਸਭ ਉਸ ਪਰਮਾਤਮਾ ਦੀ ਰਜ਼ਾ ਵਿੱਚ ਹੀ ਨੇ, ਰੱਬ ਦੇ ਹੁਕਮ ਵਿੱਚ ਨੇ, ਹੁਕਮ ਤੋਂ ਬਾਹਰ ਕੁਝ ਵੀ ਨਹੀਂ, ਉਹਦੇ ਸਾਹਮਣੇ ਸਭ ਕੁਝ ਤੁੱਛ ਹੈ। ਕੇਤੇ ਨੱਚੇ ਮੰਗਤੇ ਗਿੜਮਿੜ ਪੂਰੇ ਤਾਲ। ਕਿਤਨੇ ਹੀ ਮੰਗਦੇ ਨੇ, ਮੰਗਦੇ ਫਿਰਦੇ ਨੇ ਔਰ ਨੱਚ ਨੱਚ ਕੇ ਮੰਗਦੇ ਨੇ ਔਰ ਮੁੜ ਮੁੜ ਕੇ ਕਈ ਕਿਸਮ ਦੇ ਤਾਲ ਪੂਰਦੇ ਨੇ। ਇਹ ਸਭ ਉਸਦੇ ਹੁਕਮ ਵਿੱਚ, ਉਹਨਾਂ ਨੂੰ ਇਹੋ ਹੀ ਕਾਰ ਉਹਨਾਂ ਦੇ ਗਲ ਪਈ ਹੋਈ ਹੈ। ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ। ਬਾਜ਼ਾਰੀ ਹੋ ਗਏ ਰਾਸਧਾਰੀ, ਜਿਹੜੇ ਬਾਜ਼ਾਰਾਂ ਵਿੱਚ ਰਾਸਾਂ ਪਾਉਂਦੇ ਨੇ ਕੈਂਪ ਲਗਾ ਕੇ, ਤੇ ਉਹ ਵੀ ਬਾਜ਼ਾਰਾਂ ਵਿੱਚ ਕਈ ਕਿਸਮ ਦੇ ਉਹ ਬਾਜ਼ਾਰ ਲਗਾ ਕੇ, ਯਾਨੀ ਆਪਣੇ ਨਾਚ ਕੁੱਦ ਦਾ ਬੰਦੋਬਸਤ ਕਰਕੇ ਨੱਚਦੇ ਕੁੱਦਦੇ ਨੇ ਔਰ ਰਾਜੇ ਰਾਣੀਆਂ ਦੇ ਸਾਂਗ ਬਣਾ ਬਣਾ ਕੇ ਉਹਨਾਂ ਦੇ ਰੋਲ ਅਦਾ ਕਰ ਕਰਕੇ ਬੋਲੇ ਆਲ ਪਤਾਲ, ਕਈ ਕਿਸਮ ਦੀਆਂ ਬੋਲੀਆਂ, ਊਟ ਪਟਾਂਗ ਬੋਲੀਆਂ ਬੋਲ ਬੋਲ ਕੇ ਤੇ ਉਹ ਇਹ ਨੱਚ ਕੁੱਦ ਕੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ। ਇਹ ਵੀ ਰੱਬ ਦੇ ਹੁਕਮ ਵਿੱਚ, ਰੱਬ ਦੇ ਭਾਣੇ ਵਿੱਚ ਇਹ ਸਾਰੀ ਖੇਡ ਚੱਲ ਰਹੀ ਹੈ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ। ਉਹਨਾਂ ਨੇ ਕਈ ਕੀਮਤੀ ਗਹਿਣੇ, ਹਾਰ, ਮੁੰਦੜੇ, ਮੁੰਦ ਮੁੰਦਰਾਂ ਵਗੈਰਾ ਪਾਈਆਂ ਹੁੰਦੀਆਂ ਨੇ, ਉਹ ਕਈਆਂ ਕਈ ਕੀਮਤੀ ਹਾਰ ਸ਼ਿੰਗਾਰ ਕੀਤੇ ਹੁੰਦੇ ਨੇ। ਜਿਤ ਤਨ ਪਾਈਏ ਨਾਨਕਾ ਸੇ ਤਨ ਹੋਵੇ ਛਾਰ। ਪਰ ਉਹ ਇਹ ਨਹੀਂ ਜਾਣਦੇ ਕਿ ਜਿਸ ਤਨ ਨੂੰ ਸਜਾਉਣ ਵਾਸਤੇ ਇੰਨਾ ਕੁਝ ਹਾਰ ਸ਼ਿੰਗਾਰ ਉਹ ਕਰਕੇ ਬੈਠੇ ਹੋਏ ਨੇ, ਇਹ ਤਨ ਸੁਆਹ ਹੋ ਜਾਣ ਵਾਲਾ ਹੈ। ਇਸ ਨੂੰ ਸ਼ਿੰਗਾਰਨ ਦੀ, ਇਹਦਾ ਮਤਲਬ ਇਹਦੀ ਸ਼ਿੰਗਾਰਨ ਦੀ ਲੋੜ ਨਹੀਂ ਹੈ। ਇੱਥੋਂ ਸਾਨੂੰ ਇਹ ਵੀ ਸਮਝ ਆਉਂਦੀ ਹੈ ਕਿ ਸਾਡੀਆਂ ਬੀਬੀਆਂ ਜਾਂ ਮਰਦ ਜਿਹੜੇ ਹਾਰ ਸ਼ਿੰਗਾਰ ਕਰਦੇ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਪਰਮਾਤਮਾ ਨੇ ਸਰੀਰ ਜੈਸਾ ਸ਼ਿੰਗਾਰਿਆ ਹੋਇਆ ਹੈ, ਉਹ ਕੋਈ ਘੱਟ ਨਹੀਂ ਖੂਬਸੂਰਤੀ ਸਰੀਰ ਦੀ। ਸਰੀਰ ਵਿੱਚ ਕਿਸੇ ਕਿਸਮ ਦੀ ਕੋਈ ਭੰਨ ਤੋੜ ਕਰਨੀ ਜਾਂ ਇਹਨੂੰ ਹੋਰ ਸਜਾਉਣ ਦੇ ਯਤਨ ਕਰਨੇ, ਹਾਂ ਨੰਗੇਜ ਢੱਕਣ ਦੇ ਲਈ ਅਸੀਂ ਕੱਪੜਾ ਲੱਤਾ ਪਾਈਏ ਸਰਦੀ ਗਰਮੀ ਤੋਂ ਬਚਣ ਲਈ, ਉਹ ਠੀਕ ਹੈ, ਪਰ ਐਵੇਂ ਲੱਖਾਂ ਕਰੋੜਾਂ ਦੇ ਹਾਰ ਸ਼ਿੰਗਾਰ ਪਾ ਕੇ ਤੇ ਲੁੱਟ ਖਸੁੱਟ ਦਾ ਕਾਰਨ ਬਣਨਾ, ਤੋ ਇਹ ਤਨ ਤੇ ਸੁਆਹ ਹੋ ਜਾਣ ਵਾਲਾ, ਇਹਨੂੰ ਹਾਰ ਸ਼ਿੰਗਾਰ ਦਾ ਕੋਈ ਲਾਭ ਹੀ ਨਹੀਂ ਹੈ। ਗਿਆਨ ਨਾ ਗੱਲੀਂ ਢੂੰਡੀਐ ਕਥਨਾ ਕਰੜਾ ਸਾਰ। ਇਹ ਗਿਆਨ ਕੇਵਲ ਗੱਲਾਂ ਨਾਲ ਨਹੀਂ ਜਾਂ ਇਹਨਾਂ ਨੱਚਾਂ ਕੁੱਦਣ ਨਾਲ ਜਾਂ ਆਲ ਪਤਾਲ ਬੋਲਣ ਨਾਲ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਗਿਆਨ ਨਾ ਗੱਲੀਂ ਢੂੰਡੀਐ, ਗੱਲਾਂ ਨਾਲ ਨਹੀਂ ਢੂੰਡਿਆ ਜਾਂਦਾ। ਕਥਨਾ ਕਰੜਾ ਸਾਰ, ਗਿਆਨ ਦੀ ਗੱਲ ਜਿਹੜੀ ਸਮਝਣੀ ਕਥਨੀ, ਇਹ ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਲੋਹਾ ਮੂੰਹ ਨਾਲ ਚੱਬੇ, ਬੜਾ ਮੁਸ਼ਕਿਲ ਕੰਮ ਹੈ। ਦੁਨੀਆਦਾਰੀ ਦਾ ਤਿਆਗ ਕਰਕੇ, ਸਾਰੇ ਮੋਹ ਮਾਇਆ ਤਿਆਗ ਕਰਕੇ, ਖਾਮ ਖਾ ਦੇ ਅਡੰਬਰ ਕਰਮ ਕਾਂਡ ਤਿਆਗ ਕਰਕੇ ਗੁਰੂ ਨਾਲ, ਗੁਰੂ ਦੇ ਲੜ ਲੱਗ ਕੇ ਸੱਚਾ ਗਿਆਨ ਪ੍ਰਾਪਤ ਕਰਨਾ ਬੜਾ ਕਠਿਨ ਤਪ ਹੈ। ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਇੱਥੇ ਕੋਈ ਹਿਕਮਤ ਹੁਕੂਮਤ ਨਹੀਂ ਚੱਲਦੀ, ਕੋਈ ਚਤਰ ਚਲਾਕੀ ਨਹੀਂ ਚੱਲਦੀ। ਹਾਂ, ਕਰਮ ਮਿਲੈ, ਜੇ ਰੱਬੀ ਮਿਹਰ ਹੋ ਜਾਏ, ਰੱਬੀ ਨਜ਼ਰ ਕਰਮ ਹੋਵੇ ਤਾਂ ਪਾਈਐ, ਫਿਰ ਪ੍ਰਾਪਤੀ ਹੁੰਦੀ ਹੈ। ਹੋਰ ਬਾਕੀ ਹਿਕਮਤ ਹੁਕਮ ਖੁਆਰ, ਬਾਕੀ ਹਿਕਮਤਾਂ ਕਰਨੀਆਂ, ਕੋਈ ਚਲਾਕੀਆਂ ਮਾਰ ਕੇ ਅਸੀਂ ਗਿਆਨਵਾਨ ਸਾਬਤ ਹੋ ਜਾਵਾਂਗੇ, ਦੁਨੀਆ ਨੂੰ ਪਤਿਆ ਸਕਦੇ ਹਾਂ, ਪਰ ਕੁਦਰਤ ਨੂੰ ਨਹੀਂ ਪਤਿਆ ਜਾ ਸਕਦਾ। ਰੱਬੀ ਹੁਕਮ ਦੇ ਵਿੱਚ ਤੁਰ ਕੇ, ਰੱਬੀ ਰਜ਼ਾ ਵਿੱਚ ਤੁਰ ਕੇ ਹੀ ਗੁਰੂ ਦੇ ਹੁਕਮ ਅਨੁਸਾਰ ਤੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਇਸ ਤਰ੍ਹਾਂ ਨਹੀਂ ਹੋ ਸਕਦੀ। ਪੌੜੀ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰੂ ਪਾਇਆ। ਆਸਾ ਦੀ ਵਾਰ ਦੀਆਂ ਸਾਰੀਆਂ ਪੌੜੀਆਂ ਇਹ ਗੁਰੂ ਨਾਨਕ ਸਾਹਿਬ ਦੀਆਂ ਰਚੀਆਂ ਹੋਈਆਂ ਨੇ, ਉਹਨਾਂ ਦੇ ਮੁੱਖ ਉਚਾਰਨ ਹੋਈਆਂ ਨੇ। ਤੇ ਆਸਾ ਦੀ ਵਾਰ 'ਚ ਬਹੁਤੇ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਨੇ, ਕੁਝ ਸ਼ਲੋਕ ਗੁਰੂ ਅੰਗਦ ਦੇਵ ਜੀ ਦੇ ਵਿੱਚ ਆਏ ਨੇ। ਪੌੜੀਆਂ ਸਾਰੀਆਂ ਗੁਰੂ ਨਾਨਕ ਸਾਹਿਬ ਦੀਆਂ ਉਚਾਰੀਆਂ ਨੇ। ਵਾਰਾਂ ਜਿਹੜੀਆਂ ਨੇ, ਜਿਸ ਵੀ ਗੁਰੂ ਸਾਹਿਬ ਨੇ ਜਾਂ ਭਗਤਾਂ ਨੇ ਜਿਹੜੀ ਵਾਰਾਂ ਉਚਾਰੀਆਂ ਨੇ, ਮੂਲ ਰੂਪ ਵਿੱਚ ਵਾਰਾਂ ਪੌੜੀਆਂ ਹੀ ਸਨ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰੂ ਪਾਇਆ। ਹਾਂ, ਉਹ ਚਲਾਕੀ ਨਾਲ ਹਿਕਮਤ ਖੁਆਰ ਹੀ ਹੋਣਾ ਹੈ। ਜੇ ਰੱਬ ਦੀ ਮਿਹਰ ਦੀ ਨਜ਼ਰ ਹੋ ਜਾਏ, ਨਜ਼ਰ ਕਰੇ ਜੇ ਆਪਣੀ, ਜੇ ਤੂੰ ਆਪਣੀ ਮਿਹਰ ਦੀ ਨਜ਼ਰ ਕਰੇ ਤਾਂ ਨਜ਼ਰੀ ਸਤਿਗੁਰੂ ਪਾਇਆ। ਉਹਦੀ ਮਿਹਰ ਦੀ ਨਜ਼ਰ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਸਤਿਗੁਰੂ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਹੈ। ਉਹ ਸਤਿਗੁਰੂ ਨਾਲ ਜਾ ਜੋੜਦਾ ਹੈ, ਇਸ ਇਹ ਸੁਭਾਗ, ਇਹ ਸਬੱਬ ਬਣਾਉਂਦਾ ਹੈ। ਇਹ ਜੀਉ ਬਹੁਤੇ ਜਨਮ ਭਰਮਿਆ ਤਾਂ ਸਤਿਗੁਰੂ ਸ਼ਬਦ ਸੁਨਾਇਆ। ਇਹ ਜੀਉ ਕਿਸ ਨੂੰ, ਜੀਉ ਕਿਸ ਨੂੰ ਕਿਹਾ? ਸਰੀਰ ਦੇ ਅੰਦਰ ਜੋ ਆਤਮਾ ਬੈਠਾ ਹੈ ਉਸ ਨੂੰ। ਬਹੁਤੇ ਜਨਮ ਭਰਮਿਆ, ਕਈਆਂ ਜਨਮਾਂ ਚੋਂ ਭਰਮ ਭਟਕ ਕੇ ਆਇਆ, ਤਾਂ ਸਤਿਗੁਰੂ ਸ਼ਬਦ ਸੁਣਾਇਆ। ਹੁਣ ਜਦੋਂ ਇਨਸਾਨੀ ਜੂਨ ਚ ਆਇਆ ਤੇ ਤਾਂ ਇਸ ਨੂੰ ਸਤਿਗੁਰੂ ਦਾ ਸ਼ਬਦ ਸੁਣਨ ਦਾ ਮੌਕਾ ਮਿਲਿਆ। ਹੁਣ ਸਤਿਗੁਰੂ ਦਾ ਸ਼ਬਦ ਜਾਨਵਰਾਂ ਲਈ, ਕੀੜੀਆਂ ਪਤੰਗਿਆਂ ਪੰਛੀਆਂ ਲਈ ਨਹੀਂ ਹੈ, ਇਨਸਾਨੀ ਜੂਨ ਲਈ ਹੈ। ਤਾਂ ਇਹਨਾਂ ਜੂਨਾਂ 'ਚੋਂ ਘੁੰਮ ਘੰਮ ਕੇ ਜਦੋਂ ਰੱਬ ਮਿਹਰ ਕਰਦਾ ਹੈ, ਇਨਸਾਨੀ ਜੂਨ ਬਖਸ਼ਦਾ ਹੈ, ਤਾਂ ਸਤਿਗੁਰੂ ਸ਼ਬਦ ਸੁਣਾ, ਸਤਿਗੁਰੂ ਨੇ ਸ਼ਬਦ ਸੁਣਾਇਆ ਤੇ ਇਸ ਨੇ ਸੁਣਿਆ, ਤਾਂ ਜਾ ਕੇ ਜੀਵਨ ਸਫਲ ਹੁੰਦਾ ਹੈ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸੁਭਾਇਆ। ਸਾਰੀ ਸੁਭਾਈ ਲੋਕ ਲੁਕਾਈ ਸੁਣ ਲਓ ਬਾਈ ਧਿਆਨ ਕਰਕੇ ਕਿ ਸਤਿਗੁਰ ਜਿੰਨਾ ਵੱਡਾ ਦਾਤਾ ਕੋਈ ਨਹੀਂ ਹੈ। ਦੁਨਿਆਵੀ ਦਾਤਾ ਕੋਈ ਦੁਨਿਆਵੀ ਦਾਤਾਂ ਤੁਹਾਨੂੰ ਦੇ ਸਕਦਾ, ਰੱਬ ਦੀਆਂ ਦਿੱਤੀਆਂ, ਰੱਬ ਦੀਆਂ ਬਖਸ਼ਿਸ਼ਾਂ ਵਿੱਚੋਂ ਕੁਝ ਸੰਸਾਰੀ ਪਦਾਰਥ ਤੁਹਾਨੂੰ ਦੇ ਸਕਦਾ ਹੈ, ਪਰ ਜੋ ਗਿਆਨ ਦਾ ਚਸ਼ਮਾ ਹੈ, ਗਿਆਨ ਦਾ ਸਾਗਰ ਹੈ, ਉਹ ਗਿਆਨ ਜਿਹੜੇ ਕਿ ਇਸ ਮਤ ਚੋਂ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ, ਜੋ ਪ੍ਰਗਟ ਹੁੰਦਾ ਹੈ ਤੇ ਪ੍ਰਭੂ ਦਾ ਦੀਦਾਰ ਕਰਵਾਉਂਦਾ ਹੈ, ਉਹ ਸਤਿਗੁਰੂ ਹੀ ਹੈ। ਇਹ ਸਭ ਤੋਂ ਵੱਡੀ ਦਾਤ ਜਿਹੜੀ ਹੈ ਨਾਮ ਦੀ, ਇਹ ਸਤਿਗੁਰੂ ਦੇ ਸਕਦਾ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਗੁਰੂ ਵਰਗਾ ਕੋਈ ਹੋਰ ਦਾਤਾ ਨਹੀਂ। ਉਹ ਦਾਤ ਜਿਹੜੀ ਗੁਰੂ ਦਿੰਦਾ ਹੈ, ਇਸ ਤੋਂ ਕੀਮਤੀ ਕੋਈ ਦਾਤ ਨਹੀਂ ਹੁੰਦੀ। ਸਭ ਸੁਣਿਓ ਲੋਕ ਸੁਭਾਇ, ਸਾਰੀ ਲੁਕਾਈ ਸਭ ਸੰਸਾਰ ਸੁਣ ਲਓ ਬਾਈ। ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ। ਤੇ ਸਤਿਗੁਰੂ ਨੂੰ ਮਿਲ ਕੇ ਜਿਹਨੇ ਆਪਣਾ ਆਪ ਗਵਾ ਕੇ ਆਪਣੀ ਮਤ ਸਤਿਗੁਰੂ ਦੇ ਅੱਗੇ ਧਰ ਦਿੱਤੀ, ਤਾਂ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਆ। ਆਪਣੀ ਮਤ ਤਿਆਗ ਕੇ ਗੁਰੂ ਦਾ ਹੁਕਮ ਜਿਨ੍ਹਾਂ ਨੇ ਮੰਨਿਆ, ਉਹਨਾਂ ਨੇ ਪ੍ਰਾਪਤ ਕੀਤਾ। ਸਤਿਗੁਰ ਮਿਲਿਆ ਸੱਚ ਪਾਇਆ, ਉਹਨਾਂ ਨੇ ਉਸ ਸੱਚ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਜਿਨੀ ਵਿੱਚੋਂ ਆਪ ਗਏ, ਜਿਹਨਾਂ ਆਪਣਾ ਆਪਾ ਵਿੱਚੋਂ ਗਵਾ ਲਿਆ, ਆਪਣੀ ਚਤੁਰਾਈ ਮਤ ਜਿਹੜੀ ਉਹਦਾ ਤਿਆਗ ਕਰ ਦਿੱਤਾ। ਜਿਨ ਸੱਚੋ ਸੱਚ ਬੁਝਾਇਆ, ਤਾਂ ਉਹ ਗੁਰੂ ਹੀ ਸਭ ਤੋਂ ਵੱਡਾ ਦਾਤਾ ਹੈ ਜਿਸ ਨੇ ਉਸ ਸੱਚ ਦੀ ਸਮਝ ਬਖਸ਼ ਦਿੱਤੀ। ਸੱਚੋ ਸੱਚ ਬੁਝਾਇਆ, ਸੱਚੇ ਪਰਮਾਤਮਾ ਸੋਝੀ ਬਖਸ਼ ਦਿੱਤੀ, ਅਨੁਭਵ ਕਰਵਾ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।